ਇੱਕ,
ਹੈਲੋ,
ਦੋ,
ਸਾਡੇ ਨਾਲ ਲਾਈਵ 'ਚ ਜੁੜੇ ਨੇ ਬਲਜਿੰਦਰ ਸਿੰਘ ਬੈਂਸ, ਬਿੰਦੂ ਭਾਜੀ ਯੂ ਐਸ ਏ, ਤੇ Gurpreet Singh Gopi U S A, Tari U S A, ਇਹ ਸਾਡੇ ਨਾਲ ਲਾਈਵ ਜੁੜੇ ਨੇ।
ਤਿੰਨ, ਚਾਰ, ਪੰਜ, ਛੇ,
ਜਿੰਦੀ ਯੂ ਐਸ ਏ, ਜਿੰਦੀ ਮੇਲੀ, ਤੇ ਜਿਨ੍ਹਾਂ ਨੇ ਲਾਈਵ ਦੀ ਸੇਵਾ ਨਿਭਾਈ ਆ, ਉਹ ਸਾਡੇ ਨਾਲ ਲਾਈਵ ਜੁੜੇ ਨੇ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ,
ਰਮਨਵੀਰ ਸਿੰਘ ਛਿੰਦਾ ਤੇ ਜਸਜੋਤ ਸਿੰਘ ਸਾਡੇ ਵਿਚਕਾਰ ਪਹੁੰਚੇ ਨੇ।
ਤੇਰਾਂ,
ਗੁਰਕਮਲ ਸਿੰਘ ਕੈਨੇਡਾ,
ਚੌਦਾਂ,
ਜਸਵੀਰ ਸਿੰਘ ਸ਼ੀਰਾ ਭਾਜੀ ਸਾਡੇ ਵਿਚਕਾਰ ਪਹੁੰਚੇ ਨੇ, ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ ਜੀ।
ਪੰਦਰਾਂ,
ਭਾਜੀ ਸਟੇਜ ਤੇ ਆ ਜਾਓ।
ਸੋਲਾਂ,
ਪਿਆਰ ਨਾਲ ਭਾਜੀ। ਇੱਕ ਮਿੰਟ ਦੇ ਸਾਢੇ ਬਾਰਾਂ ਗੇੜੇ ਆ ਜੀ।
ਸਤਾਰਾਂ,
ਰਾਸੀ ਬੋਲਦ JINDER SADHPUR ਦਾ ਚੱਲਦਾ ਆ।
ਅਠਾਰਾਂ,
ਉੱਪਰਲੇ ਪਾਸੇ SOHAN SINGH LANGERI ਉਹਨਾਂ ਦਾ ਬੁਲਦ ਚੱਲਦਾ।
ਉੱਨੀ,
ਸੋਢੀ ਰਸੂਲਪੁਰ ਚਾਵਕੇ ਜੋਗ ਦਾ। ਹੁਣ ਦਾ ਖਿਆਲ ਰੱਖ ਕੇ ਭਾਜੀ।
ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ,
ਮੱਖੂ ਭਾਜੀ ਪਿੰਡ ਪੁਆਦੜੇ ਤੋਂ ਸਾਡੇ ਵਿਚਕਾਰ ਪਹੁੰਚੇ ਆ ਜੀ, ਇਹਨਾਂ ਦੇ ਪਹੁੰਚਣ ਦੇ ਹਾਰਦਿਕ ਸਵਾਗਤ ਕਰਦੇ ਹਾਂ ਮੱਖੂ ਭਾਜੀ ਪੁਆਦੜੇ ਤੋਂ।
ਇਕੱਤੀ, ਬੱਤੀ, ਤੇਤੀ, ਚੌਂਤੀ,
ਸਾਢੇ ਚੌਂਤੀ ਗੇੜੇ, ਤਿੰਨ ਮਿੰਟ।
ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ,
ਨਾ ਜਿੰਦਰ ਭਾਜੀ ਕੁਰਸੀ ਤੇ ਹੋਰ ਕੇ ਦੱਸ ਦਿਓ, ਬੈਠ ਜਾਓ, ਦੋ ਬੰਦੇ ਦੱਸ ਸਕਦੇ ਆ, ਦੋ ਕੁਰਸੀਆਂ, ਇੱਥੋਂ ਨਾ ਬੋਲਿਓ ਮੇਰੇ ਵੀਰ।
ਚਾਲੀ, ਇਕਤਾਲੀ, ਬਤਾਲੀ, ਤਰਤਾਲੀ,
ਹੈਲੋ, ਸਾਡੇ ਵਿਚਕਾਰ ਵਿੱਕੀ ਮੇਲੀ ਪਹੁੰਚੇ ਨੇ, ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ।
ਚੁਤਾਲੀ,
ਤੇ ਇਹਨਾਂ ਨੇ ਜਿੱਦਣ ਤੋਂ ਅਸੀਂ ਇਹ ਤਿਆਰੀ ਕਰਦੇ ਹਾਂ ਸਾਡਾ ਬਹੁਤ ਸਾਥ ਦਿੱਤਾ ਵਿੱਕੀ ਮੇਲੀ, ਤੇ ਇਹਨਾਂ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ।
ਪੰਤਾਲੀ, ਛਿਆਲੀ,
ਭਾਜੀ ਸਟੇਜ ਤੇ ਆ ਜਾਓ ਇੱਧਰ, ਵਿੱਕੀ ਮੇਲੀ।
ਸੰਤਾਲੀ,
ਚਾਰ ਮਿੰਟ ਸਵਾ ਪੰਤਾਲੀ ਗੇੜੇ ਸੀ ਵੀ।
ਅੜਤਾਲੀ,
ਨਾ ਜਿੰਦਰ ਭਾਜੀ ਨਾ ਫੇ ਬੋਲੋ ਇੱਥੋਂ, ਤੁਸੀਂ ਕੁਰਸੀ ਤੇ ਬੈਠ ਕੇ ਦੱਸ ਲਓ, ਇੱਥੋਂ ਨਾ ਬੋਲੋ।
ਉਣੰਜਾ, ਪੰਜਾਹ,
ਰਾਣਾ ਜੀ ਮਢਾਲੀ ਸਾਡੇ ਵਿਚਕਾਰ ਪਹੁੰਚੇ ਨੇ, ਇਹਨਾਂ ਦਾ ਸਵਾਗਤ ਕਰਦੇ ਹਾਂ ਜੀ, ਰਾਣਾ ਜੀ ਮਢਾਲੀ।
ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ,
ਪੌਣੇ ਛਪੰਜਾ, ਪੰਜ ਮਿੰਟ,
ਸਤਵੰਜਾ, ਅਠਵੰਜਾ, ਉਨਾਹਠ। ਲਾਸਟ ਕਿਹੜਾ ਜੀ? ਸੱਠ।
ਪੰਜ ਮਿੰਟ ਤੇਈ ਸਕਿੰਟ ਅਠੱਤੀ ਪੁਆਇੰਟ ਜੀ, ਪੰਜ ਤੇਈ ਅਠੱਤੀ।